ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਮਿੱਤਰੋ ਇਸ ਟਾਈਮ ਮੌਜੂਦ ਆ ਰੋਡੇ ਪਿੰਡ ਦੇ ਵਿੱਚ। ਇਸ ਟਾਈਮ ਮੈਂ ਮੌਜੂਦ ਆ ਬਾਘੇ ਪੁਰਾਣੇ ਦੇ ਸ਼ਹਿਰ ਦੇ ਬਿਲਕੁਲ ਨੇੜੇ ਜੇ ਕਰਕੇ ਵਸਿਆ ਹੋਇਆ ਨਗਰ ਆ ਮਿੱਤਰੋ। ਤੇ ਤੁਹਾਡੇ ਲਈ ਮਿੱਤਰੋ, ਤੁਹਾਡਾ ਲਾਂਭਾ ਲਾਉਣ ਦੇ ਲਈ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਨੀਲੀ ਰਾਵੀ ਦਾ ਮਿੱਤਰੋ ਇੱਥੇ ਅਲਾਟ ਨਿਕਲ ਜਾ ਰਿਹਾ। ਇਹ ਅਲਾਟ ਕਿੰਨੀ ਤਰੀਕ ਨੂੰ ਨਿਕਲਣਾ ਵਾ, ਉਹ ਤੁਹਾਨੂੰ ਮੈਂ ਤਰੀਕ ਦੱਸ ਦਿੰਦਾ ਵਾ ਮਿੱਤਰੋ, ਪਿਊਸ ਕਰੀ। ਲੈ ਵੀ ਮਿੱਤਰੋ, ਇਹ ਲਾਟ 20 ਤਰੀਕ ਨੂੰ ਦਿਨ ਸੋਮਵਾਰ ਨੂੰ ਸਵੇਰ 8 ਵਜੇ ਤੋਂ ਲੈ ਕੇ ਸ਼ਾਮ ਨੂੰ 6 ਵਜੇ ਤੱਕ ਕੱਢਿਆ ਜਾਊਗਾ। 15 ਕੱਟੀਆਂ ਤਾਂ ਅਵੇਲੇਬਲ ਆ, 5-7 ਹੋਰ ਜਿਹੜੀਆਂ ਉਹ ਉਧਰਲੇ ਪਾਸੇ ਖੜੀਆਂ ਹੋਈਆਂ। ਤੁਸੀਂ ਝੋਟੀਆਂ ਬੂਰੀ ਲੈਣੀ ਆ, ਤੁਸੀਂ ਕਾਲੀ ਲੈਣੀ ਆ। ਇਹ ਅੱਜ ਦੇ ਲਾਟ ਦੇ ਵਿੱਚ ਬੂਰੀ ਫਿਲਹਾਲ ਇੱਕ ਹੀ ਹੈ ਹਨਾ?
ਬੂਰੀ ਇੱਕ ਹੀ ਵੀਰੇ, ਸਾਰੀਆਂ ਬਾਕੀ ਨੀਲੀ ਦੀਆਂ ਹੀ ਆ।
ਹਾਂ ਬਾਈ, ਕਰਦੇ ਹਾਂ ਗੱਲਬਾਤ ਆਪਾਂ ਭਰਾ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ
ਅੱਛਾ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ ਲਾਟ ਕੱਢਣ ਦੇ ਲਈ। ਤੇ ਇਹ ਲਾਟ ਫਿਰ ਹਫ਼ਤੇ ਬਾਅਦ ਨਿਕਲਿਆ ਕਰੂਗਾ ਜਾਂ 15 ਦਿਨਾਂ ਬਾਅਦ?
ਬਾਈ। ਇਹ ਬਾਈ ਆਪਾਂ 10 ਦਿਨਾਂ ਬਾਅਦ ਕੱਢਿਆ ਕਰਾਂਗੇ।
10 ਦਿਨਾਂ ਬਾਅਦ ਕੱਢਿਆ ਕਰਾਂਗੇ।
10 ਦਿਨਾਂ ਬਾਅਦ 20 ਕੱਟੀਆਂ ਦਾ ਲਾਟ ਆ, ਆਪਾਂ ਕੱਢਿਆ ਕਰਾਂਗੇ।
ਠੀਕ ਆ, ਠੀਕ ਆ। 10 ਦਿਨਾਂ ਬਾਅਦ 20 ਕੱਟੀਆਂ ਦਾ ਲਾਟ ਹੋਇਆ ਕਰੂਗਾ।
ਹਾਂ ਹਾਂ ਵੀਰੇ, ਕੱਢਿਆ ਕਰਾਂਗੇ ਬਾਈ।
ਚਾਹੇ ਚੰਗੀ ਲੈ ਲਵੇ ਤੇ ਚਾਹੇ ਕੋਈ ਮਾੜੀ ਲੈ ਲਵੇ।
ਹਰੇਕ ਤਰ੍ਹਾਂ ਦਾ ਜਾਨਵਰ ਹੀ ਹੈਗਾ ਹਨਾ।
ਅੱਛਾ, ਇੱਥੇ ਆਨਲਾਈਨ ਵੀ ਸੌਦੇ ਕਰ ਸਕਦੇ ਆਪਾਂ?
ਹਾਂ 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 ਵੀਰੇ, ਫੋਨ ਤੇ ਆਪਾਂ ਨੂੰ ਸਾਈ ਕਰਕੇ ਜਿਹੜਾ ਜਾਨਵਰ ਅਗਲੇ ਪਸੰਦ ਆ ਆਪਾਂ ਉਹ ਰੋਕ ਦਾਂਗੇ।
ਹਾਂ, ਉਹ ਪਾਸੇ ਕਢਾ ਤਾ।
ਹਾਂ, ਪਰ 5000 ਰੁਪਈਆ ਸਾਈ ਤੇ ਆਪਾਂ ਰੋਕਾਂਗੇ ਵੀਰੇ, ਆਪਾਂ ਪਸ਼ੂ ਨਹੀਂ ਰੋਕਣਾ ਨਹੀਂ।
ਹਾਂ ਠੀਕ ਆ, ਠੀਕ ਠੀਕ ਆ।
ਹਾਂ ਹਾਂਜੀ ਵੀਰੇ।
ਅੱਛਾ, ਜੇ ਕੋਈ ਇੱਥੇ ਚੱਲ ਕੇ ਆਉਂਦਾ ਉਹਦੀ ਕਦਰ ਪੂਰੀ ਕੀਤੀ ਜਾਊਗੀ?
ਵੀਰੇ ਆਪਣੇ ਕੋਲੇ ਠੀਕ ਆ, ਅਗਲਾ ਇਹ ਆ ਵੀ ਸਾਰੇ ਤਾਂ ਆਪਣੇ ਕੋਲੇ ਗੱਡੀ ਦੀ ਸਹੂਲਤ ਆ।
ਜੀ। ਹਾਂ ਠੀਕ ਆ ਜੀ ਜੀ ਜੀ
ਕੋਈ ਹਰਿਆਣਾ, ਰਾਜਸਥਾਨ, ਯੂਪੀ, ਜੰਮੂ, ਕਿਸੇ ਪਾਸੇ ਨੂੰ ਕੋਈ ਵੀ ਜਾਨਵਰ ਲੈਂਦਾ, ਆਪਣੇ ਕੋਲੇ ਗੱਡੀ ਦੀ ਸਹੂਲਤ ਆ, ਰਹਿਣ ਪੈਣ ਦੀ ਸਹੂਲਤ ਆ।
ਜੀ,
ਠੀਕ ਹੈ, ਜੇ ਕੋਈ ਦੂਰ ਦਾ ਆਉਂਦਾ।
ਠੀਕ ਹੈ ਜੀ। ਹਾਂਜੀ।
ਹਾਂ,
ਅੱਛਾ ਵੀਰੇ, ਥਣ ਚਾਰ ਚਾਰ ਹੀ ਹੋਣਗੇ, ਥਣਾਂ ਦੀ ਗਰੰਟੀ ਹੋਊ?
ਥਣਾਂ ਦੀ ਵੀਰੇ ਗਾਰੰਟੀ ਹੋਊਗੀ। ਠੀਕ ਆ।
ਠੀਕ ਹੈ ਬਾਈ।
ਹਾਂ
ਅੱਛਾ, ਜੇ ਕੋਈ ਵੀਰੇ ਨਹੀਂ ਹੁੰਦਾ, ਜੇ ਕੋਈ ਇੱਥੇ ਆ ਕੇ ਦੋ ਚਾਰ ਕਰ ਕਰ ਛੱਡਦੇ ਆ, ਤਾਂ ਜਿਹੜਾ ਬੰਦਾ ਇੱਕ ਕੱਟੀ ਫਿੱਟ ਕਰ ਲੂਗਾ ਉਹਦੀ ਸੁਣੀ ਜਾਊਗੀ ਘੰਟਾ ਅੱਧਾ ਘੰਟਾ?
ਬਾਈ ਜੀ, ਜਿਹੜੇ ਬੰਦੇ ਨੇ ਪਹਿਲਾਂ ਆ ਕੇ ਜਿਹੜੀ ਕੱਟੀ ਫਿੱਟ ਕਰ ਲਈ ਉਹਦੀ ਆ।
ਜੀ ਜੀ। ਮੈਂ ਨਹੀਂ, ਕਈ ਵਾਰੀ ਇੱਥੇ ਇੱਕ ਕੱਟੀ ਤੇ ਚਾਰ ਚਾਰ ਜਿਹੜੇ ਲੈਣ ਵਾਲੇ ਆਉਂਦੇ
ਠੀਕ ਆ। ਇਹ ਨਹੀਂ ਵੀ ਮਗਰੋਂ ਕਿਸੇ ਹੋਰ ਨੇ ਕਹਿਤਾ ਮੈਂ 500 ਵੱਧ ਦੇਊਂਗਾ ਤੇ ਆਪਾਂ ਉਹਨੂੰ ਦੇ ਦਾਂਗੇ, ਜਿਹਦੇ ਨਾਲ ਸੌਦਾ ਹੋ ਗਿਆ ਉਹਦੀ ਆ।
ਜੀ। ਹਾਂ ਜੀ, ਅਭੀ ਉਹਦਾ ਸੇਕਾ ਤਾਂ ਨਹੀਂ ਲੱਗੂਗਾ?
ਨਹੀਂ ਨਹੀਂ ਵੀਰੇ, ਜਿਹਦੇ ਨਾਲ ਹੋ ਗਿਆ ਉਹਦੀ ਉਹਦੀ ਆ ਬਸ।
ਬਸ ਠੀਕ ਆ ਬਾਈ, ਵੀ ਕਦਰ ਕੀਤੀ ਜਾਊਗੀ ਪੂਰਾ।
ਹਾਂਜੀ, ਬਿਲਕੁਲ ਬਿਲਕੁਲ।
ਅੱਜ ਕਿੰਨੀਆਂ ਅਵੇਲੇਬਲ ਇਸ ਟਾਈਮ, ਕੱਟੀਆਂ ਕਿੰਨੀਆਂ
ਆਪਣੇ ਕੋਲੇ ਵੀਰੇ 15 ਕੱਟੀਆਂ ਅੱਜ ਹੈਗੀਆਂ ਹਨਾ।
ਅੱਜ ਹੈਗੀਆਂ?
ਹਾਂਜੀ ਹਾਂਜੀ।
ਭਾਅ ਕਿੱਥੋਂ ਲੈ ਕੇ ਕਿੱਥੋਂ ਤੀਕ ਹੋਣਗੇ ਵੀਰੇ?
ਭਾਅ ਵੀਰੇ ਇਹ ਆ ਵੀ 23-24 ਹਜ਼ਾਰ ਤੋਂ ਲੈ ਕੇ ਤੇ 60,000 ਤਾਈਂ ਹੈਗੇ ਆ ਹਨਾ।
ਜੀ ਠੀਕ ਆ ਬਾਈ। ਆਹ ਬੱਚਾ ਜਿਵੇਂ ਐਡੇ ਕੋਈ ਬੱਚਾ ਹੈ, ਕਿੱਡਾ ਕਿੱਡਾ ਕਿੰਨੀ ਉਮਰ ਦਾ ਬੱਚਾ ਬਾਈ ਇਹ?
ਹਾਂਜੀ ਹਾਂਜੀ ਵੀਰੇ, ਇਹ ਵੀਰੇ ਬੱਚਾ ਹੋਊਗਾ 5 ਕੁ ਮਹੀਨਿਆਂ ਦਾ ਹੋਊਗਾ ਨਾ, ਚਾਰਾਂ ਦਾ।
ਠੀਕ ਆ, ਬੜਾ ਲਵਾ ਕੱਟੀ ਹੋਈ ਹੈ ਬਾਈ?
ਹਾਂਜੀ ਹਾਂਜੀ ਵੀਰੇ, ਕੱਟੀ ਆ ਕੱਟੀ ਆ।
ਠੀਕ ਆ ਬਾਈ, ਠੀਕ ਆ। ਇਹੋ ਜਿਹੇ ਬੱਚੇ ਕਿੰਨੇ ਕਿੰਨੇ ਦੇ ਹੋ ਜਾਣਗੇ ਬਾਈ?
ਹਾਂਜੀ ਵੀਰੇ, ਇਹ ਤਾਂ ਅੱਡੋ ਅੱਡੀ ਆ ਨਾ, ਬੱਚਿਆਂ ਤੇ ਡਿਪੈਂਡ ਆ ਹਨਾ।
ਮਤਲਬ ਵੀ ਕੱਟੀ ਨਾਲ ਕੱਟੀ ਲਾ ਕੇ ਵੀਰ ਜੋੜਾ ਦੇਣਾ ਕਿ ਤਿੰਨ ਦੇਣੀ ਆ।
ਹਾਂ ਕੁਆਲਿਟੀ। ਹਾਂਜੀ ਹਾਂਜੀ ਹਾਂ ਹਾਂ ਵੀਰੇ, ਉਸ ਹਿਸਾਬ ਨਾਲ ਹੋਏ ਵੀਰੇ, ਕੋਈ ਗੱਲ ਨਹੀਂ।
ਠੀਕ ਆ। ਅੱਜ 15 ਕੱਟੀਆਂ ਅਵੇਲੇਬਲ ਆ, 5 ਕੱਟੀਆਂ ਹੋਰ ਆ ਜਾਣਗੀਆਂ ਬਾਈ।
ਹਾਂਜੀ ਹਾਂ, ਖੜੀਆਂ ਵੀਰੇ ਆਪਣੇ ਉਧਰ ਖੜੀਆਂ।
ਅੱਛਾ, ਉਧਰਲੇ ਪਾਸੇ ਖੜੀਆਂ।
ਹਾਂਜੀ ਹਾਂਜੀ ਹਾਂਜੀ
ਠੀਕ ਆ ਬਾਈ। ਤੇ ਜਿਵੇਂ ਬਾਈ ਜਿਹੜੇ ਨੰਬਰ ਤੇ ਤੁਹਾਡੇ ਨਾਲ ਬੁਕਿੰਗ ਕਰਨੀ ਚਾਹਵੇ ਕੋਈ ਹਨਾ, ਕੱਟੀਆਂ ਪਸੰਦ ਕਰੂਗਾ, ਤੁਸੀਂ ਵੀਡੀਓ ਪਾ ਦਿਆ ਕਰੋਗੇ?
ਹਾਂਜੀ ਹਾਂਜੀ ਵੀਰੇ, ਕੋਈ ਚੱਕਰ ਨਹੀਂ।
ਸਾਰੀਆਂ ਦੀ ਪਾ ਦਿਆ ਕਰੋਗੇ ਵੀਰੇ?
ਹਾਂਜੀ ਹਾਂਜੀ ਵੀਰੇ, ਕੋਈ ਚੱਕਰ ਨਹੀਂ।
ਵੀ ਮੰਨ ਲਾ ਜਿਵੇਂ ਹੁਣ 20 ਕੱਟੀਆਂ, ਕੱਲੀ ਕੱਲੀ ਦੀ ਪਾਇਆ ਕਰੋਗੇ
ਵੀਰੇ ਯਾਰ ਵੀਡੀਓ ਦੇ ਵਿੱਚ ਸਾਰੀਆਂ ਕੱਟੀਆਂ ਆ ਜਾਣੀਆਂ ਨਾ, ਜਿਹੜੀ ਕੱਟੀ ਦੀ ਜਿਹੜੇ ਬੰਦੇ ਨੇ ਵੀਡੀਓ ਮੰਗਣੀ ਆਪਾਂ ਪਾ ਦਾਂਗੇ।
ਜੀ? ਉਹ ਹੁਣ ਮੰਗੂਗਾ ਕਿਵੇਂ? ਨੰਬਰ ਵਾਈਜ਼ ਤੁਹਾਨੂੰ ਪਤਾ ਨਹੀਂ ਲੱਗਣਾ,
ਨੰਬਰ ਵਾਈਜ਼ ਵੀਰੇ ਆਪਾਂ ਨੰਬਰ ਵਾਈਜ਼ ਹੀ ਵੀਡੀਓ 'ਚ ਬੋਲਾਂਗੇ।
ਨੰਬਰ ਵਾਈਜ਼ ਬੋਲ ਦਈਏ ਫਿਰ।
ਹਾਂਜੀ ਵੀਰੇ ਹਾਂਜੀ।
ਆਹ ਪਹਿਲੇ ਨੰਬਰ ਤੇ ਜਿਹੜੀ ਕੱਟੀ ਗਾਲਾ ਕਰੀ ਜਾਂਦੀ, ਕਿੰਨੀ ਉਮਰ?
ਜਿਹੜੀ ਵੀਰੇ ਪਹਿਲੇ ਨੰਬਰ ਤੇ ਕੱਟੀ ਆ ਇਹ ਦੰਦਾਂ ਤੋਂ ਖੀਰੀ ਆ, ਠੀਕ ਹੈ ਵੀਰੇ।
ਹਾਂਜੀ ਜੀ ਜੀ
ਮਾਂ ਬਾਕੀ ਇੱਕ ਗੱਲ ਹੋਰ ਆ ਸਰਬੇ, ਮਾਂ ਪਿਓ ਦਾ ਰਿਕਾਰਡ ਆ, ਠੀਕ ਆ।
ਜੀ ਜੀ ਜੀ,
ਇਹਨਾਂ ਦੇ ਵਿੱਚੋਂ ਦੋਵਾਂ ਕੱਟੀਆਂ ਦਾ ਮਾਂ ਪਿਓ ਦਾ ਰਿਕਾਰਡ ਨਹੀਂ ਆਪਾਂ ਨੂੰ ਪਤਾ, ਨਹੀਂ ਸਾਰੀਆਂ ਦਾ ਪਤਾ, ਆਪਣੇ ਕੋਲੇ ਲਿਖ ਕੇ ਰੱਖਿਆ ਪਿਆ, ਜਿਹੜੀ ਦਾ ਮਰਜ਼ੀ ਕੋਈ ਪੁੱਛ ਲੇ, ਠੀਕ ਆ।
ਬਸ ਸਾਰਿਆਂ ਨੂੰ ਪ੍ਰੋਪਰ ਡਿਟੇਲ ਦਿਓ। ਠੀਕ ਹੈ ਬਾਈ। ਆਹ ਕੱਟੀ ਕਿੰਨੇ ਚਿਰ ਦੀ ਹੈ ਬਾਈ? ਟੇਢੀ ਧਾਰੀ
ਇਹ ਵੀਰੇ ਆਪਣੀ ਹੈਗੀ ਆ 18 ਮਹੀਨੇ ਉਮਰ ਆ ਇਹਦੀ, 1.5 ਸਾਲ, ਠੀਕ ਆ।
ਜੀ। ਠੀਕ ਹੈ ਜੀ ਜੀ,
ਟੇਢੀ ਧਾਰੀ ਆ, ਤਿੰਨਾਂ ਪੈਰਾਂ ਦੇ ਨਿਸ਼ਾਨ ਆ, ਇੱਕ ਪੈਰ ਕਾਲਾ, ਠੀਕ ਆ।
ਠੀਕ ਹੈ ਵੀਰੇ। ਇਹ ਪਿਓ ਵਾਲੇ ਪੱਖ ਤੋਂ
ਪਿਓ ਵਾਲੇ ਪੱਖ ਤੋਂ ਵੀਰੇ ਡਾਇਮੰਡ ਦੀ ਆ।
ਡਾਇਮੰਡ ਦੀ ਆ। 2 ਨੰਬਰ ਤੇ ਪਰਲੀ ਕੱਟੀ ਜਿਹੜੀ
ਹਾਂਜੀ ਵੀਰੇ। ਜਿਹੜੀ 2 ਨੰਬਰ ਤੇ ਉਹ ਜਮਾਂ ਸਿਰੇ ਤੇ ਕੱਟੀ ਖੜੀ ਆ, ਇਹਦੀ ਉਮਰ ਆ ਵੀਰੇ 15-16 ਮਹੀਨੇ, 15 ਮਹੀਨੇ, 16 ਕੁ ਮਹੀਨੇ ਉਮਰ ਆ ਸਹੀ ਯਾਨੀ ਕਿ।
ਜੀ, ਠੀਕ ਆ, ਠੀਕ ਹੈ। ਇਹ ਕਿੰਨੇ ਦੀ ਹੈ ਪਿਓ ਵਾਲੇ ਪੱਖ ਤੋਂ?
ਹਾਂਜੀ ਹਾਂਜੀ ਵੀਰੇ। ਇਹ ਪਿਓ ਵਾਲੇ ਪੱਖ ਤੋਂ ਵੀਰੇ ਬੱਲੂ ਦੀ ਆ।
ਬੱਲੂ ਦੀ ਆ। 3 ਨੰਬਰ ਤੇ ਬੂਰੀ ਕੱਟੀ ਤੇ ਆ ਜਾ ਵੀਰੇ, ਇਹਦੀ ਕਿੰਨੀ ਉਮਰ?
ਹਾਂਜੀ। ਜਿਹੜੀ ਵੀਰੇ 3 ਨੰਬਰ ਤੇ ਬੂਰੀ ਕੱਟੀ ਆ, ਮਾਂ ਵਾਲੇ ਪਾਸੋਂ ਇਹ ਬੂਰੀ ਮੱਝ ਦੀ ਆ, ਠੀਕ ਆ।
ਜੀ ਜੀ,
16-17 ਕਿਲੋ ਮਾਂ ਦਾ ਦੁੱਧ ਦਾ ਰਿਕਾਰਡ ਤੇ ਪਿਓ ਵਾਲੇ ਪਾਸੋਂ ਇਹ ਹਲਬਖਸ਼ ਦੀ ਆ।
ਐਲ ਬਖਸ਼ ਦੀ ਹੈ।
ਹਾਂਜੀ ਵੀਰੇ।
ਠੀਕ ਹੈ ਵੀਰੇ। ਤੇ
ਇਹਦੀ ਉਮਰ ਵੀਰੇ 2 ਸਾਲ ਆ, ਦੰਦਾਂ ਤੋਂ ਇਹ ਵੀ ਖੀਰੀ ਆ।
ਦੰਦਾਂ ਤੋਂ ਖੀਰੀ। ਉਹ ਆਪਾਂ 4 ਨੰਬਰ ਤੇ ਕੱਟੀ ਪਰਲੀ ਵੀਰੇ, ਬੂਰੀ ਦੇ ਨਾਲੇ ਪਰਲੀ ਸਿਹਤ ਵਾਲੀ।
ਹਾਂਜੀ। ਜਿਹੜੀ ਵੀਰੇ ਕੰਧ ਦੇ ਨਾਲ ਆ 4 ਨੰਬਰ ਤੇ ਕੱਟੀ, ਇਹ ਵੀ ਵੀਰੇ ਪਿਓ ਵਾਲੇ ਪਾਸੋਂ ਡਾਇਮੰਡ ਦੀ ਆ, ਠੀਕ ਆ।
ਹਾਂਜੀ ਜੀ
ਮਾਂ ਵਾਲੇ ਪਾਸੋਂ 2 ਸਾਲ ਉਮਰ ਹੈ ਇਹਦੀ, ਠੀਕ ਆ।
ਜੀ,
ਤੇ ਮਾਂ ਵਾਲੇ ਪਾਸੋਂ ਵੀਰੇ ਇਹਦੀ ਮਾਂ ਦੇ ਦੁੱਧ ਦਾ ਰਿਕਾਰਡ ਸੀਗਾ 14 ਕਿਲੋ, ਠੀਕ ਆ।
ਠੀਕ ਹੈ ਬਾਈ। ਇਹ ਵੀ ਦੰਦਾਂ ਤੋਂ ਖੀਰੀ ਹੋਈ।
ਹਾਂਜੀ। ਇਹ ਨਹੀਂ ਵੀਰੇ, ਇਹਦੇ ਦੰਦ ਨਹੀਂ ਵੇਖੇ, ਮੇਰੇ ਹਿਸਾਬ ਨਾਲ ਇਹ ਦੋਂਦੀ ਹੋਊਗੀ।
ਠੀਕ ਹੈ ਵੀਰੇ। ਤੇ ਆਹ ਕੱਟੀ ਆ ਜਿਹੜੀ ਵੀਰੇ?
ਹਾਂਜੀ ਹਾਂਜੀ ਵੀਰੇ। ਜਿਹੜੀ ਆ ਮੂਹਰੇ ਖੜੀ ਆ ਵੀਰੇ ਕੱਟੀ, ਇਹ ਕੱਟੀ ਵੀਰੇ ਪਿਓ ਵਾਲੇ ਪਾਖਿਓਂ ਇਹ ਵੀ ਅਲਬਖਸ਼ ਦੀ ਆ, ਠੀਕ ਆ।
ਹਾਂਜੀ ਜੀ ਜੀ,
ਤੇ ਉਮਰ ਇਹਦੀ ਵੀ 2 ਸਾਲ ਆ, ਦੰਦਾਂ ਤੋਂ ਇਹ ਵੀ ਖੀਰੀ ਆ।
ਇਹ ਵੀ ਖੀਰੀ ਆ ਜਿਹੜੀ ਵੀਰੇ।
ਹਾਂਜੀ।
5 6 ਨੰਬਰ ਤੇ, 6 ਨੰਬਰ ਤੇ ਮਗਰਲੀ ਕੱਟੀ ਆ
ਜਿਹੜੀ ਇਹਦੇ ਮਗਰਲੇ ਪਾਸੇ ਖੜੀ ਆ, ਹਾਂ, ਜਿਹੜੀ ਵੀਰੇ 6 ਨੰਬਰ ਤੇ ਕੱਟੀ ਖੜੀ ਆ, ਇਹ ਆਪਾਂ ਨੱਥੂ ਵਾਲੇ ਪਿੰਡ ਚੋਂ ਹੀ ਲਈ ਆ, ਠੀਕ ਆ।
ਜੀ ਜੀ,
ਤੇ ਬੱਲੂ 2 ਦੀ ਇਹ ਆਪਾਂ ਨੂੰ ਉਹਨਾਂ ਨੇ ਦੱਸਿਆ ਬਾਈ।
ਠੀਕ ਆ ਬਾਈ, ਬੱਲੂ 2 ਦੀ।
ਹਾਂਜੀ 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 ਵੀਰੇ।
ਠੀਕ ਆ ਬਾਈ। ਤੇ ਜਿਹੜੀ ਇਹ 7 ਨੰਬਰ ਤੇ ਕੱਟੀ ਗਾਲਾ ਕਰੀ ਜਾਂਦੀ ਵੀਰੇ, ਨਾਲ ਹੀ ਹੁੰਦੀ
ਹਾਂਜੀ। ਜਿਹੜੀ ਵੀਰੇ ਉਹਦੇ ਨਾਲ ਖੜੀ ਆ 7 ਨੰਬਰ ਤੇ ਕੱਟੀ, ਠੀਕ ਆ, ਇਹ ਅਲਬਖਸ਼ ਦਾ ਕੱਟਾ ਸੀਗਾ, ਉਹਦੀ ਹੈਗਾ।
ਜੀ? ਠੀਕ ਆ ਬਈ, ਬਾਲਾ ਬਖਸ਼ ਦੇ ਕੱਟੇ ਤੋਂ ਲਿਆ ਤੇ।
ਹਾਂਜੀ, ਅਲਬਖਸ਼ ਦੇ ਕੱਟੇ ਦੀ ਆ।
ਠੀਕ ਆ ਬਾਈ।
ਹਾਂ।
ਤੇ ਆਹ ਜਿਹੜੀ 8 ਨੰਬਰ ਵਾਲੀ ਹੈ?
ਇਹ ਅਜੂਬੇ ਦੀ ਆ ਬਾਈ। ਹਾਂਜੀ ਵੀਰੇ, ਇਹ ਅਜੂਬੇ ਦੀ ਆ।
ਠੀਕ ਆ ਬਾਈ। ਤੇ 9 ਨੰਬਰ ਵਾਲੀ ਕੱਟੀ ਵੀਰੇ ਜਿਹੜੀ ਮਗਰ ਖੜੀ ਨਾਲ?
ਜਿਹੜੀ ਵੀਰੇ 9 ਨੰਬਰ ਤੇ ਕੱਟੀ, ਇਹ ਆਪਣੇ ਪਿੰਡੋਂ ਹੀ ਖਰੀਦੀ ਵੀ ਆ ਆਪਣੀ, ਠੀਕ ਆ।
ਠੀਕ ਆ ਵੀਰੇ
ਉਹਨਾਂ ਨੇ ਆਪਾਂ ਨੂੰ ਦੱਸਿਆ ਸੀਗਾ ਵੀ ਜਾਣੀ ਕਿ ਆਪਣੇ ਉਹਦੀ ਆ ਕੈਪਟਨ ਦੀ ਆ, ਹਨਾ।
ਜੀ, ਠੀਕ ਆ ਬਾਈ।
ਬਾਕੀ ਅਗਲੇ ਦੇ ਵੀਰੇ ਦੱਸਣ ਤੇ ਆ। ਹਾਂ ਬਾਈ।
ਤੇ ਵੀਰੇ 10 ਨੰਬਰ ਤੇ 10 ਨੰਬਰ ਤੇ ਕੋਠ ਵਾਲੀ ਉਹ ਬਾਬਰ ਦੀ ਆ।
ਉਹ ਬਾਬਰ ਦੀ ਆ ਵੀਰੇ ਉਹ। ਹਾਂਜੀ, ਉਹ ਬਾਬਰ ਦੀ ਆ ਵੀਰੇ।
ਤੇ ਆ 11?
ਹਾਂਜੀ। ਇਹ ਵੀਰੇ ਸਰਕਾਰੀ ਸੀਮਨ ਦੀ ਆ।
ਠੀਕ ਆ ਵੀਰੇ।
ਹਾਂਜੀ।
ਇਹ ਕਿੰਨੇ ਚਿਰ ਦੀ ਆ ਵੀਰੇ?
ਇਹ ਵੀਰੇ ਹੋਊਗੀ ਘੱਟੋ ਘੱਟ 13 ਕੁ ਮਹੀਨੇ ਉਮਰ ਹੋਊਗੀ ਇਹਦੀ।
ਠੀਕ ਆ ਵੀਰੇ। ਤੇ ਆ ਵੀਰੇ 11 ਨੰਬਰ 12, ਸੌਰੀ।
ਹਾਂਜੀ ਹਾਂਜੀ। ਆ ਜਿਹੜਾ ਵੀਰੇ ਛੋਟਾ ਬੱਚਾ ਹਨਾ, ਇਹਦਾ ਆਪਾਂ ਨੂੰ ਮਾਂ ਪਿਓ ਦਾ ਨਹੀਂ ਪਤਾ, ਮਾਂ ਦਾ ਪਤਾ ਯਾਨੀ ਕਿ ਪਿਓ ਦਾ ਨਹੀਂ ਪਤਾ।
ਹਾਂਜੀ, ਠੀਕ ਆ ਵੀਰੇ, ਠੀਕ ਆ। ਇਹ 12 ਜਾਨਵਰ ਇੱਥੇ ਅਵੇਲੇਬਲ ਦਿਖਾਤੇ, 6 ਜਾਨਵਰ ਜਿਹੜੇ ਉਹ ਉਧਰ ਖੜੇ ਆ, ਉਹ ਬਾਈ ਦਾ ਤੁਸੀਂ ਰਾਬਤਾ ਕਾਇਮ ਕਰ ਲਿਆ ਜੀ।
ਇੱਥੇ ਵੀਰੇ 12, ਹਾਂ ਵੀਰੇ ਉਹ ਉੱਧਰ ਖੜੇ ਆ ਵੀਰੇ। ਹਾਂਜੀ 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 ਵੀਰੇ।
ਅੱਛਾ, ਨੰਬਰ ਬਾਈ?
ਨੰਬਰ ਵੀਰੇ 70871 92412।
ਜੀ, ਠੀਕ ਆ ਬਾਈ। ਇਸ ਨੰਬਰ ਤੇ ਮਿੱਤਰੋ ਕਰ ਲਿਓ ਬਾਈ ਨਾਲ ਰਾਬਤਾ ਕਾਇਮ ਤੇ ਅਲਾਟ ਵੱਡਾ ਨਿਕਲ ਜਾ ਰਿਹਾ ਵਾ ਨੰਬਰ
ਹਾਂਜੀ। ਜੇ ਕੋਈ ਬੰਦਾ ਕਈ ਵਾਰੀ ਇਹ ਹੁੰਦਾ, ਜੇ ਕੋਈ ਇਕੱਠੀਆਂ ਲੈਣ ਵਾਲਾ ਹੁੰਦਾ ਤੇ ਆਪਾਂ ਬਾਈ ਇਕੱਠੀਆਂ ਵੀ ਦੇ ਦਾਂਗੇ।
ਜੀ। ਹਾਂ ਵੀ 5 5 4 4 ਹੈ
ਨਹੀਂ, ਕਈ ਵਾਰੀ ਕੋਈ ਵੇਚਣ ਵਾਲੇ ਭਰਾ ਹੁੰਦੇ ਆ ਹਨਾ, ਕਿਉਂਕਿ ਅੱਗੇ ਆਪਾਂ ਇੱਕ ਵਾਰੀ ਲਾਟ ਕੱਢਿਆ ਹੈਗਾ ਨਾ ਨੌਆਂ ਕੱਟੀਆਂ ਦਾ, ਉਹ ਆਪਣੇ ਤੋਂ ਦੋ ਜਣੇ ਲੈ ਗਏ ਸੀ।
ਜੀ ਜੀ ਜੀ। ਠੀਕ ਹੈ ਵੀਰੇ, ਠੀਕ ਹੈ, ਠੀਕ ਹੈ ਬਾਈ।
ਹਾਂ,
ਲੈ ਵੀ ਮਿੱਤਰੋ, ਤੇ ਵੇਚਣ ਵਾਲੇ ਭਰਾ ਵੀ, ਹਾਂ, ਵੇਚਣ ਵਾਲੇ ਭਰਾ ਵੀ ਬਾਈ ਨਾਲ ਰਾਬਤਾ ਕਾਇਮ ਕਰ ਸਕਦੇ ਆ।
ਉਹ ਰਾਜਸਥਾਨ ਦੇ ਬੰਦੇ ਲੈ ਗਏ ਸੀ ਬਾਈ ਵੇਚਣ ਵਾਲੇ।
ਤੇ 10 ਦਿਨਾਂ ਬਾਅਦ ਬਾਈ,
10 ਦਿਨਾਂ ਬਾਅਦ ਬਾਈ ਆਪਾਂ ਲਾਟ ਕੱਢਿਆ ਕਰਾਂਗੇ।
ਠੀਕ ਹੈ ਬਾਈ। ਲੈ ਵੀ ਮਿੱਤਰੋ, ਗੱਲਬਾਤ ਕਰ ਸਕਦੇ ਆ। ਅਗਲੇ ਲਾਟ ਦੇ ਲਈ ਤੁਸੀਂ ਤਿਆਰ ਰਿਹਾ ਜੀ। ਇਹ ਲਾਟ ਦੇ ਵਿੱਚ ਕੀ ਪਿਆਰ ਦਿੰਦੇ ਆ। ਧੰਨਵਾਦ।